ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
Punjab ਵਿੱਚ ਲੋਕ ਸਭਾ ਚੋਣਾਂ ਪੈਣ ਦਾ ਕੰਮ ਸਵੇਰੇ 7 ਵਜੇ ਤੋਂ ਸ਼ੁਰੂ ਹੋ ਚੁੱਕਿਆ ਹੈ। ਹੋਟ ਸੀਟ ਫਰੀਦਕੋਟ ਦੇ ਅਧੀਨ ਆਉਂਦੇ ਹਲਕਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਰਿਵਾਰ ਸਮੇਤ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ।
ਸਦਾ ਹੀ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਰਹੂਗੀ, ਦੇਖਿਆ ਜੇ ਸਹੀ ਤੁਸੀਂ।
ਰਾਜਾ ਕਿਲਾ ਫਤਿਹ ਕਰੂਗਾ ਜੀ ਲੁਧਿਆਣੇ ਦਾ?
ਸੱਚੇ ਪਾਤਸ਼ਾਹ ਬਹੁਤ ਮਿਹਰ ਕਰਨਗੇ।
ਜਿਹੋ ਜਿਹਾ ਮਾਹੌਲ ਲੁਧਿਆਣੇ ਚੱਲ ਰਿਹਾ, ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਆਪ ਰਹੇ ਹੋ ਲੁਧਿਆਣੇ, ਜਿਸ ਤਰ੍ਹਾਂ ਕੱਲ ਵੀਰ ਜੀ ਨੇ ਪੜਿਆ।
ਬਹੁਤ ਅੱਛਾ ਮਾਹੌਲ ਹੈ, ਬਹੁਤ ਸਾਥ ਦਿੱਤਾ ਲੁਧਿਆਣੇ ਦੇ ਲੋਕਾਂ ਨੇ, ਪਰਿਵਾਰ ਵਾਂਗੂ ਸਾਥ ਦਿੱਤਾ। ਇਸ ਇਲੈਕਸ਼ਨ ਨੂੰ ਆਪਦੀ ਇਲੈਕਸ਼ਨ ਸਮਝ ਕੇ ਲੜਿਆ ਹੈ।
ਇਸ ਵਾਰੀ ਜਿਹੜੀ ਵਿਰੋਧਤਾ ਵੀ ਤਾਂ ਆਪਦਿਆਂ ਦੀ ਦੇਖੀ ਜਾ ਰਹੀ, ਜਿਵੇਂ ਬਿੱਟੂ ਤਾਂ ਕਾਂਗਰਸ ਚੋਂ ਗਿਆ।
ਕਦੀ ਵਿਰੋਧਤਾ ਵੱਲ ਧਿਆਨ ਨਹੀਂ ਦੇਈਦਾ, ਆਪਦੇ ਟੀਚੇ ਵੱਲ ਹਮੇਸ਼ਾ ਟਿਕਾ ਕੇ ਰੱਖੀ ਦੀ ਹੈ ਨਿਗਾਹ ਤੇ ਜਿੱਤ ਵੱਲ ਧਿਆਨ ਦੇਈਦਾ। ਕੀ ਲੈਣਾ, ਵਿਰੋਧੀਆਂ ਨੇ ਤਾਂ ਹਮੇਸ਼ਾ ਬੋਲੀ ਜਾਣਾ, ਪਰਵਾਹ ਨਹੀਂ ਕਰੀਦੀ।
ਓਕੇ ਜੀ, thank.
ਮੈਨੂੰ ਲੱਗਦਾ ਕਿ ਲੋਕਤੰਤਰ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰਨਾ ਬਹੁਤ ਵੱਡਾ ਅਧਿਕਾਰ ਹੈ ਔਰ ਦੇਸ਼ ਦੇ ਸੰਵਿਧਾਨ ਨੇ ਸਾਨੂੰ ਇਹ ਅਧਿਕਾਰ ਦਿੱਤਾ ਹੈ।
ਕੀ ਕਹੋਗੇ?
ਸਾਨੂੰ ਸਭ ਨੂੰ ਆਪਣਾ ਇਹ ਜਿਹੜਾ ਅਧਿਕਾਰ ਹੈ, ਉਹ ਇਸਤੇਮਾਲ ਕਰਨਾ ਚਾਹੀਦਾ ਹੈ। ਮੈਨੂੰ ਲੱਗਦਾ ਕਿ ਇਸ ਦੇ ਨਾਲ ਆਉਣ ਵਾਲੀਆਂ ਅਸੀਂ ਜਿਹੜੀ ਦੇਸ਼ ਦੀ ਦਸ਼ਾ ਤੇ ਦਿਸ਼ਾ ਤੈਅ ਕਰ ਸਕਦੇ ਹਾਂ। ਸੋ ਇਸ ਕਰਕੇ ਮੈਂ ਅੱਜ ਲੁਧਿਆਣੇ ਚੁਣਾਵ ਲੜਦਾ ਹੋਇਆ ਵੀ ਆਪਣੀ ਵੋਟ ਇੱਥੇ ਮੈਂ ਤੇ ਮੇਰੀ ਧਰਮ ਪਤਨੀ ਅਸੀਂ ਪਾਉਣ ਵਾਸਤੇ ਆਏ ਹਾਂ।
ਖਤਮ ਹੋ ਚੁੱਕਿਆ, ਫਾਈਨਲ ਚੱਲ ਰਿਹਾ, ਜੇ ਕਹੀਏ ਤਾਂ ਚੋਣ ਪ੍ਰਚਾਰ ਖਤਮ ਹੈ, ਫਾਈਨਲ ਚੱਲ ਰਿਹਾ। ਕੀ ਲੱਗਦਾ ਮਾਹੌਲ ਕੀ ਹੈ ਪੰਜਾਬ?
ਫਾਈਨਲ ਹੈ, ਫਾਈਨਲ 2020 ਚੱਲ ਰਿਹਾ ਹੈ, ਲੇਕਿਨ ਮੈਨੂੰ ਪੂਰਨ ਉਮੀਦ ਹੈ ਕਿ ਜਿਹੜੀ ਕਾਂਗਰਸ ਪਾਰਟੀ ਦੀ ਟੀਮ ਹੈ ਪੂਰੇ ਪੰਜਾਬ ਦੇ ਵਿੱਚ, ਉਹ ਅਸੀਂ ਵੱਡੀ ਜਿੱਤ ਹਾਸਲ ਕਰਾਂਗੇ ਇਹਨਾਂ ਚੁਣਾਵ ਦੇ।
ਲੱਗਦਾ ਵੀ ਮੁਕਤਸਰ ਦਾ ਰਾਜਾ ਲੁਧਿਆਣੇ ਦਾ ਕਿਲਾ ਫਤਿਹ ਕਰੇਗਾ?
ਇਹ ਤਾਂ ਬਾਬਾ ਜੀ ਨੂੰ ਪਤਾ ਹੈ, ਪਰ ਮੈਨੂੰ ਲੱਗਦਾ ਕਿ ਮੌਸਮ ਚੰਗਾ ਹੈ, ਹਾਲਾਤ ਚੰਗੇ ਨੇ ਔਰ ਅਸਾਰ ਚੰਗੇ ਨੇ। ਸੱਚੇ ਪਾਤਸ਼ਾਹ ਬਹੁਤ ਵੱਡੀ ਕਿਰਪਾ ਕਰੇ।
ਚੋਣਾਂ ਦੇ ਨੇੜੇ ਆ ਕੇ ਜਿਹੜੇ ਇਨਸੀਡੈਂਟ ਹੋਇਆ ਕੱਲ, ਸ਼ਰਾਬ ਵਾਲੀ ਗੱਲ ਹੋਈ ਜਾਂ ਕੁਝ ਅਜਿਹਾ, ਕੀ ਲੱਗਦਾ ਹੈਗਾ ਉੱਥੇ?
ਆਮ ਆਦਮੀ ਪਾਰਟੀ ਦਾ ਜਿਹੜਾ ਨਕਾਬ ਸੀ, ਉਹ ਹਰ ਰੋਜ਼ ਉਤਰਦਾ ਜਾਂਦਾ ਹੈ। ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਨਸ਼ਿਆਂ ਦੇ ਖਿਲਾਫ ਆ, ਉਹ ਨਸ਼ਾ ਲੋਕਾਂ ਨੂੰ ਦੇ ਕੇ ਵੋਟਾਂ ਲੈਣੀਆਂ ਚਾਹੁੰਦੀ ਹੈ।
ਵੜਿੰਗ ਸਾਹਿਬ, ਹੁਣ ਵੀ
ਪਿਛਲੀ ਵਾਰ ਕਿਹਾ ਸੀ ਵੀ ਰਾਜਾ ਵੜਿੰਗ ਕਹਿੰਦੇ ਮੇਰੀ ਕਾਲੀ ਜੀਪ ਹੈ, ਬਾਦਲ ਸਾਰੇ ਹਰਾ ਦੋ, ਹਾਰ ਗਏ ਸੀ। ਇਸ ਵਾਰ ਕੀ ਲੱਗਦਾ?
ਇਸ ਵਾਰੀ ਬਾਦਲ ਕੋਈ ਦੇਸ਼ ਦੀ ਸੰਸਦ ਔਰ ਵਿਧਾਨ ਸਭਾ 'ਚ ਨਹੀਂ ਜਾਏਗਾ।
ਓਕੇ।
की परवाह ना करते हुए बड़े जोर शोर से वोट करेंगे, परंतु जहां वो अपने हिम्मत के साथ वोट करेंगे वहां मैं उनसे बेनती भी करता हूं कि अपने सेहत का ध्यान रखें। मैंने प्रयास किया था, इलेक्शन कमीशन को लिखा था कि गर्मी, बढ़ती गर्मी को ध्यान में रखते हुए वोटिंग का समय शाम को 6 से बढ़ा के 7 बजे तक कर दिया जाए और सुबह 6 बजे से चालू कर दिया जाए, परंतु इलेक्शन कमीशन की अपनी मजबूरियां हैं और बूथ पे काम करने वाले, पोलिंग स्टेशन पे काम करने वाले जो कर्मचारी हैं, उनकी भी समस्याओं को ध्यान में रखते हुए ये शायद नहीं माना गया। परंतु मैं उम्मीद भी करता हूं और अपील भी करता हूं कि सभी अपनी सेहत का ध्यान रखेंगे इस गर्मी के अंदर। परंतु ये हमारी जिम्मेवारी है लोकतंत्र के ऊपर पहरा देना, उसमें हम सब मिलजुल के, because जैसे कहते हैं ना, eternal vigilance is the price that you pay for freedom. ये जो आज़ादी हमें लेके दी है, उसके हमारा उसमें कंट्रीब्यूशन सबसे बड़ा ये है कि हम चौकस रहें, अपने हकों के ऊपर पहरा दें। इसलिए पंजाब बड़ी बखूबी वोटिंग करेगा।
राघव चड्ढा जी कह रहे हैं आज वोटिंग के दिन उन्होंने
ਹੈ ਤੇ ਉਸ ਤਿਉਹਾਰ ਦੇ ਵਿੱਚ ਮੈਂ ਵੀ ਆਪਣਾ ਵੋਟ ਪਾ ਕੇ ਆਇਆ ਤੇ ਮੈਂ ਸਾਰੇ ਸਾਥੀਆਂ ਨੂੰ ਆਹੀ ਬੇਨਤੀ ਕਰੂੰਗਾ ਵੀ ਹੁੰਮ ਹੁਮਾ ਕੇ ਆ ਕੇ ਵੋਟਾਂ ਪਾਓ, ਬੀਜੇਪੀ ਨੂੰ ਵੋਟਾਂ ਪਾਓ, ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕੀਤਾ ਜਾ ਸਕੇ। ਪੰਜਾਬ ਦੇ ਅੰਦਰ ਜਿਸ ਕਿਸਮ ਦਾ ਗੁੰਡਾ ਰਾਜ ਚੱਲ ਰਿਹਾ ਹੈ, ਕੋਈ ਵੀ ਆਦਮੀ ਸੇਫ ਹੈ ਨਹੀਂ। ਘਰਾਂ ਦੇ ਬੈਠੇ ਅੰਦਰ ਬੈਠੇ ਬਜ਼ੁਰਗ ਸੇਫ ਹੈ ਨਹੀਂ, ਬੱਚੇ ਕੋਈ ਬਾਹਰ ਨਿਕਲਦੇ ਆ ਤਾਂ ਸੇਫ ਨਹੀਂ। ਜੇ ਬੱਚੇ ਕੋਈ ਨੌਕਰੀ ਲੈਣ ਨੂੰ ਕਿਸੇ ਮਿਨਿਸਟਰ ਕੋਲ ਜਾਂਦੇ ਆ ਤਾਂ ਉਹ ਉੱਥੇ ਸੁਰੱਖਿਅਤ ਹੈ ਨਹੀਂ। ਇਸ ਮਾਹੌਲ ਦੇ ਅੰਦਰ ਪੰਜਾਬ ਨੂੰ ਤਰੱਕੀ ਦੀ ਲੀਹ ਤੇ ਪਾਉਣ ਵਾਸਤੇ ਮੈਂ ਸਮਝਦਾ ਬੀਜੇਪੀ ਦੀ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ, ਤਾਂ ਕਿ ਪੰਜਾਬ ਦਾ ਭਲਾ ਹੋ ਸਕੇ। ਇੱਕ ਵਿਕਸਿਤ ਦੇਸ਼ ਭਾਰਤ ਬਣ ਜਦੋਂ ਜਾ ਰਿਹਾ ਹੈ, ਉਹਦੇ ਵਿੱਚ ਪੰਜਾਬ ਦੀ ਭਾਗੀਦਾਰੀ ਹੋਵੇ, ਪੰਜਾਬ ਦਾ ਬਣਦਾ ਹੱਕ ਪੰਜਾਬ ਨੂੰ ਮਿਲੇ ਤੇ ਪੰਜਾਬ ਇੱਕ ਨੰਬਰ ਦਾ ਸੂਬਾ ਬਣਾਈਏ। ਉਹਦੇ ਵਾਸਤੇ ਸਾਰਿਆਂ ਨੂੰ ਬੇਨਤੀ ਹੈ, ਵੋਟਾਂ ਹੁੰਮ ਹੁਮਾ ਕੇ ਬੀਜੇਪੀ ਨੂੰ ਪਾਉਣ, ਫਿਰ ਇਸ ਗਰਮੀ ਦੇ ਵਿੱਚ ਆਪਣੀ ਸਿਹਤ ਦਾ ਵੀ ਧਿਆਨ ਰੱਖਣ, ਬੜਾ ਇਹਤਿਆਤ ਨਾਲ ਸਾਰੇ ਪ੍ਰਬੰਧ ਕਰਕੇ ਪਾਣੀ ਵਗੈਰਾ ਦਾ ਪੂਰਾ ਪ੍ਰਬੰਧ ਰੱਖਣ ਤੇ ਵੋਟਾਂ ਪਾਉਣ।
ਅਕਾਲੀ ਦਲ ਦੇ ਵਿੱਚੋਂ ਪੱਟੇ ਗਏ ਜਾਂ ਅਕਾਲੀ ਦਲ ਦਾ ਗੜ੍ਹ ਲੰਬੀ ਹਲਕੇ ਤੋਂ ਖੜੇ ਹੋ ਕੇ ਸਾਰੇ ਅਕਾਲੀ ਦਲ ਨੂੰ ਵੋਟਾਂ ਨੂੰ ਖੋਰਾ ਲਾਉਣ ਵਾਸਤੇ ਹੀ, ਇਹ ਨਹੀਂ ਕਿ ਆਪਣੀ ਵੋਟ ਬੈਂਕ ਨੂੰ ਦੇਖਦੇ ਇਕੱਲੇ ਕਿ ਅਕਾਲੀ ਦਲ ਦੀ ਵੋਟ ਬੈਂਕ ਡਿਵਾਈਡ ਹੋਏ, ਜਿਹਦੇ ਕਰਕੇ ਝਾੜੂ ਤੋਂ ਮੰਤਰੀ ਸਾਹਿਬ, ਲੰਬੀ ਤੋਂ ਬਾਦਲ ਸਾਹਿਬ ਦਾ ਗੜ੍ਹ, ਤਾਂ ਕਿ ਮੰਤਰੀ ਸਾਹਿਬ ਆਪਣਾ ਜ਼ੋਰ ਜ਼ਬਰ ਦੇ ਨਾਲ ਇੱਥੇ ਆਪਣੇ ਵਰਕਰਾਂ ਨੂੰ ਧਮਕਾ ਲੈਣ ਤੇ ਬਾਕੀ ਦੋ ਕੈਂਡੀਡੇਟ ਤੋਂ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਤੋਂ ਪੱਟੇ ਹੋਏ ਨੇ।
ਵੱਡੇ ਬਾਦਲ ਸਾਹਿਬ ਦੀ ਕਮੀ ਕਿੰਨੀ ਖਲ ਰਹੀ ਹੈ ਜੀ ਇਸ ਵਾਰ?
ਨਹੀਂ, ਬਹੁਤ। ਅੱਜ ਸਵੇਰੇ ਵੀ ਮੈਂ ਉਹਨਾਂ ਦੇ ਕਮਰੇ 'ਚ ਜਾ ਕੇ ਉਹ ਜਿਹੜੇ ਕੁਰਸੀ 'ਚ ਬੈਠਦੇ ਨੇ, ਉੱਥੇ ਉਹਨਾਂ ਤੋਂ ਉਹਨਾਂ ਦਾ ਆਸ਼ੀਰਵਾਦ ਮੰਗਿਆ ਤੇ ਜਿਵੇਂ ਉਹ ਹਮੇਸ਼ਾ ਪੁੱਛਦੇ, "ਬੇਟਾ, ਕਿੱਥੇ ਚੱਲੇ ਹੋ?" "ਡੈਡੀ, ਵੋਟ ਕਰਨ ਵਾਸਤੇ।" "ਵੋਟ ਕਰਨ ਚੱਲੇ ਹੋ? ਚੰਗਾ, ਠੀਕ ਹੈ।" ਜਿਵੇਂ ਉਹ ਹਮੇਸ਼ਾ ਕਹਿੰਦੇ ਸੀ। ਸੋ ਬਹੁਤ ਯਾਦ ਆਇਆ ਕਿਉਂਕਿ ਹਮੇਸ਼ਾ ਇਸ ਤਰ੍ਹਾਂ ਸੀਗੇ। ਇੱਕ ਸਾਡੀ ਬਾਦਲ ਪਰਿਵਾਰ ਦੀ ਫੋਟੋ ਹੁੰਦੀ ਸੀ, ਆਪਾਂ ਸਾਰੇ ਇਕੱਠੇ ਹੁੰਦੇ ਸੀ ਤੇ ਇਸ ਵਾਰੀ ਉਹਦੇ ਵਿੱਚ ਬਾਦਲ ਸਾਹਿਬ ਨਹੀਂ ਸੀਗੇ।
ਭਾਵੁਕ ਹੋ ਗਏ, ਅੱਖਾਂ ਭਰ ਆਈਆਂ ਦੱਸਦੇ ਹੋਏ।
What Akali Dal has always stood for: ਅਮਨ, ਸ਼ਾਂਤੀ, ਭਾਈਚਾਰਕ ਸਾਂਝ and Vikas and ਤਰੱਕੀ।
ਮੈਡਮ, ਸਾਹਮਣੇ।
ਸੋ ਚਲੋ ਜੀ, thank you. Akali Dal ਦਾ ਹਮੇਸ਼ਾ ਆਹੀ ਏਜੰਡਾ ਰਿਹਾ।
ਚਲੋ ਭਾਜੀ, thank you.
ਇਹ ਤਸਵੀਰਾਂ ਤੁਸੀਂ ਬਠਿੰਡਾ ਤੋਂ
ਸਾਡੇ ਨਾਲ ਹੁੰਦੇ ਆ, ਪਰ ਅੱਜ ਉਹਨਾਂ ਦੇ ਵਿੱਚ ਕਮਰੇ ਸਾਫ਼ ਤੌਰ ਤੇ ਦੇਖੇ ਜਾ ਹਮੇਸ਼ਾ ਉਹ ਕਹਿੰਦੇ ਪੁੱਛਦੇ ਹੁੰਦੇ ਸੀ ਕਿ ਕਿੱਥੇ। More things can happen in Bathinda the way that they have happened in the last 15 years. We can take this ahead.
ਚਲੋ ਜੀ,
ਵੋਟ ਪਾ ਕੇ ਆਏ ਹੋ, ਕਿੰਨੀ ਕੁ ਉਮੀਦ ਲੱਗ ਰਹੀ ਹੈ ਤਿੰਨ ਵਾਰ?
Thank you ਜੀ।
ਇੱਧਰ ਇਸ ਵਾਰ।
ਮੈਂ ਉਮੀਦ ਕਰਦੀ ਹਾਂ ਬਠਿੰਡੇ ਦੇ ਲੋਕੀ ਬਠਿੰਡੇ ਦੀ ਤਰੱਕੀ ਤੇ ਵਿਕਾਸ ਤੇ ਵੋਟ ਪਾਉਣਗੇ ਤਾਂ ਕਿ ਇਹ ਤਰੱਕੀ ਤੇ ਵਿਕਾਸ ਦੀ ਰਫ਼ਤਾਰ ਬਰਕਰਾਰ ਰਹੇ ਤੇ ਇਹਨੂੰ ਹੋਰ ਅੱਗੇ ਆਪਾਂ ਲੈ ਕੇ ਜਾ ਸਕੀਏ।
ਚਲੋ ਜੀ, thank you ਵੀਰ ਜੀ।
ਮੁਕਾਬਲੇ ਬਹੁਤ ਵੱਡੇ ਆਏ, ਪਰ ਹਾਰ ਦਾ ਸਾਹਮਣਾ ਕਰਨਾ ਪਿਆ ਇਸ ਵਾਰ ਵੀ।
ਸਾਰੇ ਸਾਰੇ ਬਦਲ ਬਦਲ ਕੇ ਆਂਦੇ ਸੀ, ਕੋਈ ਮੁੜ ਕੇ ਆਂਦਾ ਤਾਂ ਨਹੀਂ। ਇੱਕ ਆ ਰਿਹਾ ਸੀ, ਉਹ ਵੀ ਭੱਜ ਗਿਆ ਅਖੀਰਲੇ ਮੌਕੇ 'ਚ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਰੁਕ ਜਾਓ।
ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੈਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਤੇ ਲੀਡਰਸ਼ਿਪ ਦਾ। ਐਤਕੀਂ ਸਾਰੇ ਵਰਕਰਾਂ ਨੇ ਜਾਨ ਮਾਰ ਕੇ ਬਹੁਤ ਕੰਮ ਕੀਤਾ, ਇੰਨੀ ਗਰਮੀ 'ਚ ਕੰਮ ਕੀਤਾ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਆਪਾਂ ਨੂੰ ਚਾਹੀਦੀਆਂ ਸਾਰੇ ਪੰਜਾਬੀਆਂ ਨੂੰ, ਸੋ that pole percentage ਆਪਣੀ ਸਭ ਤੋਂ ਜ਼ਿਆਦਾ ਹੋਏ।
ਹਰ ਵਾਰ ਵੱਡੇ ਬਾਦਲ ਸਾਹਿਬ ਤੁਹਾਡੇ ਨਾਲ ਹੁੰਦੇ ਸੀ। ਬਾਦਲ ਸਾਹਿਬ, ਕਮੀ ਕਮੀ ਕਿੰਨੀ ਲੱਗ ਰਹੀ ਹੈ? ਸੁਖਬੀਰ ਜੀ।
Today the fight was between Punjab versus India, Indian parties. Punjab is going to win.
ਦੇਖਿਓ ਬ੍ਰਦਰ।
ਲੋਕ ਸਭਾ ਹਲਕਾ 10 ਫਿਰੋਜ਼ਪੁਰ ਤੋਂ ਬਸਪਾ ਦੀ ਟਿਕਟ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਸਿੰਘ ਕੰਬੋਜ ਵੱਲੋਂ ਵਿਧਾਨ ਸਭਾ ਹਲਕਾ ਗੁਰਹਰਸਹਾਇ ਅਧੀਨ ਆਉਂਦੇ ਪਿੰਡ ਜੀਵਾ ਅਰਾਈ ਵਿਖੇ ਵੋਟ ਪਾਉਣ ਸਮੇਂ ਵੋਟ ਪੋਲ ਕਰਦਿਆਂ ਦੀ ਵੀਡੀਓ ਬਣਾਉਣ ਤੇ ਉਸ ਨੂੰ ਜਨਤਕ ਕਰਨ ਦੇ ਦੋਸ਼ ਹੇਠ ਥਾਣਾ ਗੁਰਸਹਾਇ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਿਟਰਨਿੰਗ ਅਫਸਰ ਲੋਕ ਸਭਾ ਹਲਕਾ 10 ਫਿਰੋਜ਼ਪੁਰ ਕਮ ਡੀਸੀ ਸ਼੍ਰੀ ਰਾਜੇਸ਼ ਧੀਮਾਨ ਨੇ ਦੱਸਿਆ ਕਿ ਸੋਸ਼ਲ ਮੀਡੀਆ ਰਾਹੀਂ ਉਹਨਾਂ ਧਿਆਨ ਵਿੱਚ ਆਇਆ ਕਿ ਇਸ ਹਲਕੇ ਤੋਂ ਬਸਪਾ ਦੀ ਟਿਕਟ ਤੋਂ ਲੜ ਰਹੇ ਸੁਰਿੰਦਰ ਸਿੰਘ ਕੰਬੋਜ ਵੱਲੋਂ ਵੋਟ ਪਾਉਣ ਸਮੇਂ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਥਾਣਾ ਗੁਰਹਰਸਹਾਇ ਵਿਖੇ 171 FIPC, 126, 132 RP act 1951 ਤਹਿਤ ਮੁਕੱਦਮਾ ਨੰਬਰ 98 ਮਿਤੀ 1/6/2024 ਦਰਜ ਕੀਤਾ ਗਿਆ।
ਅੱਜ ਫਿਰੋਜ਼ਪੁਰ ਵਿਖੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸ਼੍ਰੀ ਸੁਰਿੰਦਰ ਕੰਬੋਜ ਜੀ ਦੇ ਖਿਲਾਫ ਇੱਕ FIR ਦਰਜ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਜਦੋਂ ਵੋਟ ਪਾਉਣ ਗਏ ਤਾਂ ਉਹਦੀ ਵੀਡੀਓ ਬਣਾਈ ਤੇ ਵੋਟ ਪਾਉਂਦੇ ਹੋਏ ਵੀਡੀਓ ਬਣਾ ਕੇ ਉਹ ਜਨਤਕ ਕੀਤਾ, ਜਿਹੜਾ ਕਿ ਕਾਨੂੰਨ ਮੁਤਾਬਿਕ ਗਲਤ ਹੈ ਤੇ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਤੇ IPC ਦੇ ਤਹਿਤ ਅਸੀਂ 98 ਨੰਬਰ FIR Guru Sahib ਵਿਖੇ ਅਸੀਂ ਦਰਜ ਕੀਤੀ ਹੈ। ਤੇ ਬਾਕੀ ਸਾਰੇ ਉਮੀਦਵਾਰਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਕੋਈ ਵੀ ਅਜਿਹਾ ਉਹ ਕਾਰਨ ਨਾ ਕਰਨ ਜਿਹਦੇ ਨਾਲ ਸੰਵਿਧਾਨ ਦੀ, ਸਾਡੇ ਕਾਨੂੰਨ ਦੀ ਉਲੰਘਣਾ ਹੋਵੇ, ਤਾਂ ਕਿ ਸਾਨੂੰ ਫਿਰ ਤੁਹਾਡੇ ਖਿਲਾਫ ਵੀ ਕੋਈ ਇਹੋ ਜਿਹੀ ਕਾਰਵਾਈ ਕਰਨੀ ਪਵੇ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਅਸੀਂ ਆਸ ਰੱਖਦੇ ਹਾਂ ਕਿ ਬਾਕੀ ਸਾਰੇ ਉਮੀਦਵਾਰ ਵੀ ਸਾਰੇ ਕਾਨੂੰਨ ਦੀ ਪਾਲਣਾ ਕਰਨਗੇ। ਧੰਨਵਾਦ, ਜੈ ਹਿੰਦ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।